ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਦੋਸਤੋ ਤੁਹਾਡਾ Bal dairy farm YouTube channel ਦੇ ਵਿੱਚ। ਅੱਜ ਵੀਰ ਜੀ ਆਪਾਂ ਆਏ ਹੋਏ ਹਾਂ ਪਿੰਡ ਮਸਾਣੀਆਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ 'ਚ। ਇਹ ਵੀਰ ਕੋਲ ਇੱਕ ਵਹਿੜ ਸੇਲ ਲਈ ਹੈ ਜੀ। ਗਾਂ ਲਾ ਲਓ, ਵਹਿੜ ਲਾ ਲਓ, ਬਹੁਤ ਵੱਡੀ ਗਾਂ ਹੈ ਜੀ। ਕੱਦ ਕਾਠ ਫੁੱਲ ਆ ਤੇ ਭਾਅ ਵੀਰਾਂ ਦਾ ਬਿਲਕੁਲ ਜਾਇਜ਼ ਜਾਇਜ਼ ਦਾ ਕਰਨਾ। ਵੀਡੀਓ ਲਾਸਟ ਤੱਕ ਵੇਖਿਓ। ਉਸ ਤੋਂ ਪਹਿਲਾਂ ਵੀਰ ਜੀ ਬੇਨਤੀ ਆ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨ। ਆਓ ਹੁਣ ਜਾਣਕਾਰੀ ਲੈ ਕੇ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕੀ ਹਾਲ ਜੇ?
ਬਹੁਤ ਵਧੀਆ, ਤੁਸੀਂ ਸੁਣਾਓ ਭਾਜੀ।
ਅੱਜ ਲੈਣ ਦਾ ਫਿਰ ਤੋਹਫਾ ਇੱਕ?
ਹਾਂਜੀ, ਹਾਂਜੀ ਭਾਜੀ। ਸਾਹੀਵਾਲ ਦੀ ਬੜੀ ਮੰਗ ਸੀ ਤੇ ਇੱਕ ਮੈਂ ਕਿਹਾ ਲਿਆਈਏ।
ਹਾਂ, ਹੁਣ ਗਰਮੀਆਂ ਆਉਂਦੀਆਂ ਗਾਂ ਹਨਾ।
ਹਾਂਜੀ, ਹਾਂਜੀ।
ਗਰਮੀਆਂ 'ਚ ਸਾਹੀਵਾਲ ਚਲੋ ਦੁੱਧ ਦੱਧ ਨੂੰ ਚੰਗੀ ਹੈ। ਬਾਕੀ ਇਹ ਤੇ ਹੈ ਵੀ ਬਹੁਤ ਪਲੀ ਜੁੜੀ, ਮੱਝ ਲੈ ਲੇ ਤੇ ਇਹ ਲੈ ਲੇ, ਇੱਕ ਬਰਾਬਰ ਆ ਜੀ।
ਬਰਾਬਰ ਆ ਭਾਜੀ।
ਨਾਮ ਬੋਲ ਦਿਓ ਆਪਣਾ ਭਾਜੀ।
ਨਾਮ ਆਪਣਾ ਭਾਜੀ ਲਾਡੀ ਹੈ।
ਹਾਂਜੀ।
ਪਿੰਡ ਆਪਣਾ ਮਸਾਣੀਆਂ ਵਾ।
ਹਾਂਜੀ।
ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵਾ।
ਠੀਕ ਹੈ ਜੀ। ਤੁਹਾਡਾ ਮਹਾਰਾਜ ਨਾਮ ਕੀ ਬਾਊ ਜੀ?
ਗੁਰਪਾਲ ਸਿੰਘ।
ਗੁਰਪਾਲ ਸਿੰਘ ਜੀ। ਮੋਬਾਈਲ ਨੰਬਰ ਬੋਲ ਦਿਓ ਭਾਜੀ ਇੱਕ ਵਾਰੀ।
8699208137।
ਠੀਕ ਹੈ ਜੀ, WhatsApp ਇਸੇ ਤੇ ਚੱਲਦਾ?
ਇਸੇ ਤੇ WhatsApp ਚੱਲਦਾ।
ਦੱਸੋ ਇਹਦੇ ਬਾਰੇ, ਫਿਰ ਖੋਲ੍ਹ ਕੇ ਦਿਖਾਉਂਦੇ ਹਾਂ।
ਭਾਜੀ ਦੂਸਰਾ ਸੂਆ ਵਾ।
ਦੂਜਾ ਸੂਆ ਸੂਣੀ ਹੈ ਜੀ।
ਹਾਂਜੀ, ਹਾਂਜੀ।
ਅੱਛਾ ਜੀ।
ਮੂੰਹ ਜਵਾਨ ਲੱਗੀ ਹੈ, ਦੰਦੀ।
ਇਹ ਮੂੰਹ ਜਵਾਨ ਆ, ਕੱਦ ਕੁੱਦ ਪੂਰਾ ਵੱਡਾ ਵਾ ਇਹਦਾ, ਦੂਰ ਤੋਂ ਦਿਖਾ ਦਿੰਦੇ।
ਬਰਾਬਰ ਤੇ ਹੁੰਦੀ ਹੈ।
ਵੀਰ ਦੇ ਲਾਗੋਂ ਖੜੀ ਬਰਾਬਰ ਹੈ।
ਤੇ ਬਾਕੀ ਗੱਲਬਾਤ ਨਹੀਂ ਕੋਈ।
ਪੂਰੇ ਫੁੱਲ ਸਾਈਜ਼ ਦੀ ਹੈ। ਤੇ ਦੂਜਾ ਸੂਆ ਭਾਜੀ ਸੂਣਾ ਹਨਾ, ਕਿੰਨੇ ਕੁ ਦਿਨ ਲੈ ਜਾਊਗੀ?
ਦਿਨ ਭਾਜੀ ਹਫ਼ਤਾ ਰਹੂਗੀ।
ਇੱਕ ਹਫ਼ਤਾ ਲੈ ਜਾਏਗੀ ਜੀ। ਖੋਲੋ ਇਹਨੂੰ, ਤੋਰ ਕੇ ਦਿਖਾਈਏ। ਬਾਕੀ ਕੱਦ ਵਜਨ ਫੁੱਲ ਆ ਇਹਦਾ ਮੇਰਾ ਵੀਰ, ਜੱਜਮੈਂਟ ਕਰ ਲਓ। ਪੂਰੇ ਹੈਵੀ ਬੋਡੀ ਵੇਟ ਦੀ ਆ। ਥਣ ਬਹੁਤ ਕਮਾਲ ਦਾ ਲੱਗਾ, ਵੱਧਰ ਵੁੱਧਰ ਬਹੁਤ ਚੰਗੀ ਹੈ ਜੀ। ਇਹ ਮਰਲੇ ਮਰਲੇ ਦਾ ਥਣ ਕੱਲਾ ਕੱਲਾ ਲੱਗਾ ਇਹਨੂੰ, ਦੇਖੋ, ਚੈੱਕ ਕਰੋ। ਥਣ ਦੀ ਕੁਆਲਿਟੀ ਬਹੁਤ ਸਪੈਸ਼ਲ ਹੈ, ਮੁੱਠੀ ਵਾਲਾ ਵੱਡਾ ਥਣ ਆ। ਲਿਆਓ ਇੱਥੇ ਵੀਰ ਜੀ, ਬਾਹਰੇ ਖੜੀ ਕਰਕੇ ਹੱਥ ਉੱਤੇ ਲਾ ਕੇ ਵਿਖਾ ਦਿਓ, ਠੰਡੀ ਠੁੰਡੀ ਹੈ।
ਭਾਈ ਕੋਈ ਗੱਲ ਨਹੀਂ ਆ, ਵੇਖੋ।
ਦਿਖਾ ਦਿਓ। ਆਹ ਦੇਖ ਸਕਦੇ, ਬਿਲਕੁਲ ਐ ਸ਼ਾਂਤ ਸੁਭਾਅ ਦੀ ਹੈ ਜੀ, ਬਿਲਕੁਲ ਠੰਡੀ ਸੀਲ ਆ। ਬਾਕੀ ਥਣ ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆ, ਬਹੁਤ ਸਪੈਸ਼ਲ ਥਣ ਲੱਗਾ। ਦੇਖੋ, ਮੁੱਠੀ ਦੀ ਚਵਾਈ ਵਾਲਾ ਵੱਡਾ ਥਣ ਆ ਜੀ, ਦੋਨਾਂ ਸਾਈਡਾਂ ਤੋਂ ਦੇਖ ਸਕਦੇ। ਚਲੋ ਤੋਰੋ ਵੀਰ ਜੀ। ਬਾਕੀ ਰਾਜੀ ਰੂਜੀ ਪੂਰੀ ਆ, ਮਹੀਆਂ ਵਾਂਗੂ ਚੌੜੀ ਆ, ਪਿੱਠ ਪੂਰਾ ਬਹੁਤ ਚੌੜਾ ਵਾ। ਆਹ ਦੇਖ ਸਕਦੇ ਲੇਵੇ ਦੀ ਕੁਆਲਿਟੀ। ਚਲੋ ਬੰਦ ਭਾਜੀ। ਤੇ ਭਾਜੀ, ਇਹ ਦਿਨ ਕਿੰਨੇ ਕੁ ਲੈ ਜਾਏਗੀ?
ਇੱਕ ਹਫ਼ਤਾ ਲੈ ਗਈ ਭਾਜੀ।
ਅੱਛਾ ਜੀ, ਇੱਕ ਹਫ਼ਤਾ ਲੈ ਗਈ। ਦੁੱਧ ਦੀ ਕਿੰਨੀ ਦੱਸ ਦੇ ਤੂੰ?
ਦੁੱਧ ਭਾਈ ਜਿੱਦਾਂ ਦਾ ਚੱਡਾ ਵਾ, ਥਣ ਥੁਣ ਲੱਗਾ, ਬਹੁਤਾ ਨਹੀਂ, 20 ਕਿਲੋ ਤੇ ਚਵਾਏਗੀ।
ਅੱਛਾ, 20 ਕਿਲੋ ਦੁੱਧ ਤੇ 30 ਕਿਲੋ ਦੇ ਬਰਾਬਰ ਹੋ ਜਾਣਾ ਇਹਦਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਬਹੁਤ ਚੰਗਾ ਥਣ ਥੁਣ ਤੇ ਸਪੈਸ਼ਲ ਆ, ਚੋਣ ਚਾਣ। ਉਦਾਂ ਭਾਜੀ ਟੱਪਣ ਟੁੱਪਣ ਓਕੇ ਆ ਬਿਲਕੁਲ?
ਹਾਂਜੀ, ਹਾਂਜੀ ਭਾਈ, ਆਪਣਾ ਮੈਂ ਚਿੱਪ ਕੇ ਲਿਆ, ਜਿੰਨੇ ਥਣ ਚਿੱਪ ਕੇ ਖੜੇ।
ਨਹੀਂ, ਥਣ ਹੈ ਹੀ ਬਹੁਤ ਸਪੈਸ਼ਲ ਆ, ਦੇਖੋ। ਥਣ ਤੁਹਾਨੂੰ ਫੇਰ ਦਿਖਾ ਦੇਣਾ।
ਜਿੰਨੇ ਵੀ ਖੜੇ ਥਣ ਚਿੱਪ ਕੇ ਲਏ ਆ।
ਅਜੇ ਵੀਰ ਦੱਸਦਾ ਇੱਕ ਹਫ਼ਤਾ ਲੈ ਜੂਗੀ, ਲੇਵੇ ਤੇ ਨਾੜਾਂ ਵੀ ਆ ਬਰੀਕ ਬਰੀਕ, ਦੇਖ ਸਕਦੇ ਤੁਸੀਂ। ਇੱਕ ਹਫ਼ਤਾ ਲੈ ਗਈ ਤੇ ਵੱਛੀ ਨੇ ਪੰਡਾ ਪਾ ਦੇਣੀ ਆ ਜੀ। ਚੱਡਾ ਬਹੁਤ ਸਪੈਸ਼ਲ ਬਣਨਾ ਜਿਹਦਾ, ਆਹ ਦੇਖੋ, ਬਹੁਤ ਕੱਲਾ ਕੱਲਾ ਥਣ ਲੱਗਾ। ਨਾੜਾਂ ਪਿਛਲੇ ਪਾਸੇ ਵੀ ਕਾਫੀ, ਨਾੜਾਂ ਪਿਛਲੇ ਪਾਸੇ ਵੀ ਕਾਫੀ ਨੇ ਤੇ ਬਾਕੀ ਕੱਦ ਵਜਨ ਪੂਰਾ ਵਾ।
ਤੇ ਦੁੱਧ 20 ਕਿਲੋ ਚਵਾ ਜੇਗੀ, ਹਨਾ?
ਹਾਂਜੀ, ਹਾਂਜੀ ਭਾਜੀ।
ਤੇ ਦੰਦੋਂ ਜਵਾਨ ਆ, ਸੂਆ ਦੂਜਾ ਕਿ ਤੀਜਾ ਭਾਜੀ?
ਭਾਈ ਮੈਂ ਆਪਾਂ ਦੂਜਾ ਮੰਨ ਲਈ, ਆਪਾਂ ਆਪਣੀ ਸਮਝ।
ਹਾਂ, ਚਲੋ ਜਿਹੜੇ ਵੀਰ ਨੇ ਲੈਣੀ, ਵੀਰ ਕਹਿੰਦਾ ਆਪਣੀ ਸਮਝ ਨਾਲ ਜੱਜਮੈਂਟ ਕਰ ਲੇ, ਸੂਆ ਦੂਜਾ ਕਿ ਤੀਜਾ ਵਾ। ਬਾਕੀ ਹੈ ਜ਼ੋਰ 'ਚ ਆ ਪੂਰੇ ਉਦਾਂ।
ਹਾਂਜੀ, ਹਾਂਜੀ।
ਤੇ ਦੁੱਧ 20 ਕਿਲੋ ਚਵਾ ਜੂਗੀ। ਤੇ ਮੁੱਲ ਇਹਦਾ ਕੀ ਕਰਦੇ ਜੇ?
ਮੁੱਲ ਭਾਈ 55,000 ਰੁਪਏ।
55,000, ਮਾਣ ਤਾਨ ਕਰ ਦੋਗੇ ਨਾ ਵਿੱਚ?
ਮਾਣ ਤਾਨ ਕਰ ਭਾਈ, 50,000 ਦੀ ਵੈੜ ਦੇ ਦਾਂਗੇ।
ਚਲੋ 50 ਦੀ ਵੀਰ ਕਹਿੰਦਾ ਦੇ ਦੇਗਾ, 20 ਕਿਲੋ ਦੁੱਧ ਵਾਲੀ। ਬਾਕੀ ਦੁੱਧ ਮਹੀਆਂ ਵਰਗਾ ਹੋਣਾ। ਮੱਝ ਹੀ ਜੇ ਦੋਸਤੋ, ਜਿੱਡੀ ਤਕੜੀ ਹੈ ਨਾ ਬੇਲ ਬੂਲ ਦੀ, ਤੇ ਪੂਰੀ ਤਕੜੀ ਪਿੱਠ ਪੂੜੇ ਦੀ ਹੈ। ਤੇ ਵੀਰਾਂ ਦਾ 55 ਕਰਕੇ 50 ਦੀ ਦੇ ਦਾਂਗੇ, ਤੇ ਉਹ ਚੋਂ ਵੀ ਮਾਣ ਤਾਨ ਵੀਰ ਕਰ ਦੂਗਾ। ਮੇਰਾ ਵੀਰ ਫੋਨ ਲਾ ਲਿਓ। ਤੇ ਨੰਬਰ ਇੱਕ ਵਾਰੀ ਐਡਰੈਸ ਬੋਲ ਦਿਓ ਆਪਣਾ ਫੇਰ।
ਪਿੰਡ ਮਸਾਣੀਆਂ। ਹਾਂਜੀ। ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਮੋਬਾਈਲ ਨੰਬਰ ਬੋਲ।
8699208137।
ਠੀਕ ਹੈ ਜੀ, ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ। ਤੋਰ ਦਿਓ ਇੱਕ ਵਾਰੀ ਫੇਰ ਇਹਨੂੰ। ਦੋਸਤੋ, ਤਾਂ ਜੀ ਕਰਦਾ ਤੁਹਾਨੂੰ ਇੱਕ ਵਾਰੀ ਫੇਰ ਇਹਦਾ ਗੇੜਾ ਇੱਕ ਕਢਾਈਏ। ਥੱਲੇ ਥੁੱਲੇ ਦੀ ਬਹੁਤ ਸਪੈਸ਼ਲ ਆ। ਥਣ ਦੀ ਕੁਆਲਿਟੀ ਬਹੁਤ ਵਧੀਆ ਵਾ। ਆਹ ਦੇਖ। ਆ ਸ਼ਾਹ ਹੋਰੀ, ਸ਼ਾਹ ਜੀ ਕਿੱਦਾਂ ਦਾ ਥਣ ਲੱਗਾ ਜੇ?
ਰੁਗ ਰੁਗ ਦਾ ਥਣ ਲੱਗਾ।
ਰੁਗ ਰੁਗ ਦਾ ਸ਼ਾਹ ਹੋਰੀ ਕਹਿੰਦੇ ਕੱਲਾ ਕੱਲਾ ਥਣ ਲੱਗਾ ਜੇ। ਤੇ ਬਾਕੀ ਮੇਰਾ ਵੀਰ ਤੁਸੀਂ ਆਪ ਜੱਜਮੈਂਟ ਕਰਿਓ। ਲੇਵਾ ਬਹੁਤ ਸਪੈਸ਼ਲ ਹੈ ਵੱਛੀ ਨੂੰ ਲੱਗਾ। ਇਹ ਲੈ ਜਾਓ ਭਾਜੀ, ਬੰਨ੍ਹ ਦਿਓ। ਵੀਰ ਲਿਆਉਂਦਾ ਇੱਕ ਦੋ ਨਗ ਹੀ ਲਿਆਉਂਦਾ, ਚੰਗਾ ਸਾਫ ਸੁਥਰਾ ਵਾ। ਮੇਰਾ ਵੀਰ ਕਿਸੇ ਨੂੰ ਵੀ ਪਸੰਦ ਆਵੇ, ਆਪਣੀ ਤਸੱਲੀ ਕਰਕੇ ਖਰੀਦ ਸਕਦਾ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।